ਦੇਸ਼ ਦੇ ਹਾਈਵੇ ਹੋਣ ਜਾਂ ਸੂਬਿਆਂ ਦੇ ਹਾਈਵੇ ਹੋਣ, ਅੱਜ ਹਰ ਤਰ੍ਹਾਂ ਦੇ ਹਾਈਵੇਆਂ ਦੇ ਉੱਤੇ ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਨੇ। ਪਰ ਤਸਵੀਰਾਂ ਤੁਹਾਨੂੰ ਪੰਜਾਬ ਦੇ ਵੱਖ-ਵੱਖ ਹਾਈਵੇ ਦੀਆਂ ਦਿਖਾ ਰਹੇ ਹਾਂ, ਜਿੱਥੇ ਅੱਜ ਟਰੈਕਟਰਾਂ ਦਾ ਹੜ੍ਹ ਜਿਹੜਾ ਵਾ ਹਾਈਵੇ ਦੇ ਉੱਤੇ ਨਜ਼ਰ ਆ ਰਿਹਾ, ਕਿਉਂਕਿ ਬੇਸ਼ੱਕ ਦਿੱਲੀ ਕੂਚ ਨੂੰ ਲੈ ਕੇ ਹਜੇ ਪ੍ਰੋਗਰਾਮ ਉਲੀਕਿਆ ਜਾਣਾ ਵਾ, ਪਰ ਖਨੌਰੀ ਬਾਰਡਰ ਤੇ ਕਿਸਾਨ ਸ਼ੁਭਕਰਨ ਦੀ ਮੌਤ ਤੋਂ ਬਾਅਦ ਲਗਾਤਾਰ ਇੱਕ ਹਫ਼ਤੇ ਦਾ ਪ੍ਰੋਗਰਾਮ ਉਲੀਕਿਆ ਸੀ ਤੇ ਅੱਜ ਟਰੈਕਟਰ ਮਾਰਚ ਦਾ ਪ੍ਰੋਗਰਾਮ ਸੀਗਾ, ਜਿਸ ਦੇ ਤਹਿਤ ਦੇਸ਼ ਭਰ ਦੇ ਵਿੱਚ ਅੱਜ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਜਿੱਥੇ ਮੁੱਖ ਮੰਗਾਂ WTO ਦੇ ਖਿਲਾਫ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਕਿਉਂਕਿ WTO ਦੇ ਵਿੱਚ ਖੇਤੀ ਨੂੰ ਵੀ ਸ਼ਾਮਿਲ ਕਰਨ ਨੂੰ ਲੈ ਕੇ ਕਿਸਾਨਾਂ ਨੂੰ ਕੜੀ ਆਪੱਤੀ ਹੈ, ਜਿਸ ਦੇ ਵਿਰੋਧ ਦੇ ਵਿੱਚ ਅੱਜ ਟਰੈਕਟਰ ਮਾਰਚ ਕੱਢ ਕੇ ਸੈਂਟਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਉੱਥੇ ਹੀ ਖਨੌਰੀ ਬਾਰਡਰ ਤੇ ਕਿਸਾਨ ਸ਼ੁਭਕਰਨ ਦੀ ਮੌਤ ਦੇ ਮਾਮਲੇ ਦੇ ਵਿੱਚ ਵੀ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਹਰਿਆਣਾ ਸਰਕਾਰ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਹਜੇ ਕਿਸਾਨ ਸ਼ੁਭਕਰਨ ਨੂੰ ਇਨਸਾਫ ਨਹੀਂ ਮਿਲਿਆ, ਜਦ ਤੱਕ ਉਸ ਨੂੰ ਮਾਰਨ ਵਾਲਿਆਂ ਦੇ ਖਿਲਾਫ ਮਾਮਲਾ ਦਰਜ ਨਹੀਂ ਹੁੰਦਾ ਜਾਂ ਕਾਰਵਾਈ ਨਹੀਂ ਹੁੰਦੀ, ਤਦ ਤੱਕ ਉਸ ਦਾ ਇਨਸਾਫ ਬਾਕੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਵੱਖ-ਵੱਖ ਹਾਈਵੇਆਂ ਦੀਆਂ, ਜਿੱਥੇ ਅੱਜ ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਨੇ। ਵੱਖ-ਵੱਖ ਜਥੇਬੰਦੀਆਂ SKM ਸੰਯੁਕਤ ਕਿਸਾਨ ਮੋਰਚੇ ਦੇ ਤਹਿਤ ਵੱਖ-ਵੱਖ ਜਥੇਬੰਦੀਆਂ ਵੱਲੋਂ ਆਪਣੇ ਆਪਣੇ ਹਲਕਿਆਂ ਦੇ ਵਿੱਚ ਟਰੈਕਟਰ ਮਾਰਚ ਕੱਢ ਕੇ ਸਰਕਾਰਾਂ ਦੇ ਖਿਲਾਫ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਆਗੂ ਹਰਿੰਦਰ ਸਿੰਘ ਲੱਖੋਵਾਲ ਤੇ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਉਹ ਵੀ ਤੁਹਾਨੂੰ ਸੁਣਾਉਂਦੇ।
ਅੱਜ SKM ਵੱਲੋਂ ਭਾਰਤ ਦੇ ਸਾਰੇ ਕਸਬੇ ਪਿੰਡਾਂ ਦੇ ਵਿੱਚ ਨੈਸ਼ਨਲ ਹਾਈਵੇ ਤੇ ਸਟੇਟ ਹਾਈਵੇ ਦੇ ਉੱਪਰ ਲੱਖਾਂ ਟਰੈਕਟਰ ਖੜੇ ਕਰਕੇ WTO ਦੇ ਖਿਲਾਫ ਅੱਜ ਪ੍ਰਦਰਸ਼ਨ ਕੀਤਾ ਗਿਆ। ਉਹਦੇ ਵਿੱਚ ਕਿਉਂਕਿ ਅਬੂ ਧਾਬੀ ਦੇ ਵਿੱਚ 26, 27, 28 3 ਦਿਨ WTO ਦੀ ਮੀਟਿੰਗ ਹੋ ਰਹੀ ਆ। ਅਸੀਂ ਕਹਿੰਦੇ ਆ ਵੀ ਖੇਤੀਬਾੜੀ ਨੂੰ ਜਿਹੜਾ WTO ਤੋਂ ਬਾਹਰ ਰੱਖਿਆ ਜਾਵੇ, ਕਿਉਂਕਿ ਜੇ WTO ਦੇ ਵਿੱਚ ਖੇਤੀਬਾੜੀ ਕਿਸਾਨਾਂ ਨੂੰ ਲੈ ਕੇ ਆਉਂਦੇ ਆ ਤਾਂ ਉਹਦੇ ਨਾਲ ਇੱਕ ਵੱਡਾ ਨੁਕਸਾਨ ਸਾਡਾ ਇੰਡੀਆ ਦਾ, ਭਾਰਤ ਦਾ, ਪੰਜਾਬ ਦਾ ਹੋ ਜੂ, ਕਿਉਂਕਿ ਦੁੱਧ ਵੀ ਬਾਹਰੋਂ ਸਾਰਾ ਆਜੂ, ਸਾਰੋਂ ਪੋਲਟਰੀ ਦਾ ਸਾਰਾ ਸਮਾਨ ਬਾਹਰੋਂ ਆਜੂ, ਸਾਰੋਂ ਫਸਲਾਂ ਜਿਹੜੀਆਂ ਨੇ ਉਹ ਸਿੱਟਦੇ ਆ, ਕਿਉਂਕਿ ਉੱਥੇ ਵੱਡੀਆਂ ਸਬਸਿਡੀਆਂ ਨੇ, ਉਹ ਸਸਤੇ 'ਚ ਪੈਦਾ ਕਰ ਲੈਂਦੇ ਆ। ਉੱਥੇ ਡੀਜ਼ਲ ਤੇ ਸਬਸਿਡੀ ਆ, ਉੱਥੇ ਸਾਰੀਆਂ ਖਾਦਾਂ ਤੇ ਸਬਸਿਡੀ ਆ। ਵੱਡੀਆਂ ਸਬਸਿਡੀਆਂ ਦੇ ਕੇ ਸਾਡੇ 'ਚ ਅਨਾਜ ਇੱਥੇ ਸਿੱਟ ਦੇਣਗੇ ਤੇ ਸਾਡਾ ਅਨਾਜ ਇੱਥੇ ਫਿਰ ਕਿਸੇ ਨੇ ਪੁੱਛਣਾ ਨਹੀਂ। ਉਹਦੇ ਵਿਰੋਧ 'ਚ ਅੱਜ ਅਸੀਂ ਸਾਰੇ ਦੇਸ਼ ਦੇ ਵਿੱਚ ਇਹ ਟਰੈਕਟਰ ਖੜੇ ਕਰਕੇ ਪ੍ਰਦਰਸ਼ਨ ਕਰ ਰਹੇ ਹਾਂ। ਤੇ ਦੂਸਰਾ ਅਸੀਂ ਪੰਜਾਬ ਸਰਕਾਰ ਨੂੰ ਵੀ ਚੇਤਾਵਨੀ ਦਿੰਦੇ ਹਾਂ, ਜਿਹੜਾ ਇੱਕ ਸਾਡਾ ਮੁੰਡਾ ਸ਼ਹੀਦ ਹੋਇਆ ਬਾਰਡਰਾਂ ਤੇ, ਉਹਨੂੰ ਅਜੇ ਇਨਸਾਫ ਨਹੀਂ ਮਿਲਿਆ। ਉਹਨਾਂ ਦੇ ਜਿਨ੍ਹਾਂ ਨੇ ਹਮਲੇ ਕੀਤੇ ਆ ਕਿਸਾਨਾਂ ਤੇ, ਫੌਰੀ ਤੌਰ ਤੇ ਅਸੀਂ ਕਹਿੰਦੇ ਹਾਂ 302 ਦੇ ਹਰਿਆਣੇ ਦੇ ਮੁੱਖ ਮੰਤਰੀ, ਹਰਿਆਣੇ ਦੇ ਡੀਜੀ, ਹਰਿਆਣੇ ਦੇ ਗ੍ਰਹਿ ਮੰਤਰੀ ਖਿਲਾਫ ਪਰਚੇ ਦਰਜ ਕੀਤੇ ਜਾਣ। ਇਹ ਪੰਜਾਬ ਸਰਕਾਰ ਨੂੰ ਅਸੀਂ ਵਾਰਨਿੰਗ ਦੇਣ ਆਏ ਹਾਂ, ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਵੱਡਾ ਸੰਘਰਸ਼ ਵੱਲ ਜਾਵਾਂਗੇ। ਤੇ ਆਉਣ ਵਾਲੀ 14 ਤਰੀਕ ਨੂੰ ਅਸੀਂ ਦਿੱਲੀ ਪਹੁੰਚਾਂਗੇ, ਉੱਥੇ ਅਸੀਂ ਇੱਕ ਵੱਡੀ ਮਹਾਪੰਚਾਇਤ, ਉਹ ਗਰਾਊਂਡ ਦੇ ਵਿੱਚ ਅਸੀਂ ਵੱਡੀ ਮਹਾਪੰਚਾਇਤ ਕਰਾਂਗੇ, ਜਿਹਦੇ ਵਿੱਚ ਲੱਖਾਂ ਕਿਸਾਨ ਦੇਸ਼ ਦੇ ਵਿੱਚੋਂ ਸ਼ਾਮਲ ਹੋਣਗੇ।
ਅੱਜ ਪੂਰੇ ਹਿੰਦੁਸਤਾਨ ਦੇ ਸੰਯੁਕਤ ਮੋਰਚਾ ਜੋ ਬਣਿਆ ਹੋਇਆ, ਉਹਦੀ ਕਾਲ ਹੈ ਸਾਰੀਆਂ ਜਥੇਬੰਦੀਆਂ ਨੂੰ ਪੂਰੇ ਹਿੰਦੁਸਤਾਨ ਪੱਧਰ ਤੇ ਵੀ ਜਿਹੜੇ ਟਰੈਕਟਰ ਹੈ ਉਹ ਰੋਡਾਂ ਤੇ ਖੜੇ ਕਰਕੇ WTO ਦੀ ਜਿਹੜੀ ਮੀਟਿੰਗ ਹੋ ਰਹੀ ਹੈ ਦੁਬਈ ਦੇ ਅੰਦਰ, ਉਹ ਉਹਦੇ ਵਿਰੋਧ ਵਜੋਂ ਇਹ ਕੀਤਾ ਜਾ ਰਿਹਾ ਹੈ। ਤੇ ਇਸ ਕਰਕੇ ਅਸੀਂ ਪੂਰੇ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਇਹ ਜਿਹੜਾ ਪ੍ਰੋਗਰਾਮ ਹੈ, ਕਿਉਂਕਿ ਪੂਰੇ ਯੂਰਪ ਦੇ ਅੰਦਰ ਵੀ ਹੋ ਰਿਹਾ, ਇੱਥੇ ਵੀ ਹੋ ਰਿਹਾ, ਇਹਦਾ ਕਰਕੇ ਇਹ ਅੱਜ ਦਾ ਜਿਹੜਾ ਪ੍ਰੋਟੈਸਟ ਆ ਸਾਡਾ, ਇੱਥੇ ਟਰੈਕਟਰ ਖੜਾ ਕੇ ਉਸ ਤੋਂ ਬਾਅਦ ਜਿਹੜਾ WTO ਦਾ ਪੁਤਲਾ ਹੈ ਉਹਨੂੰ ਅਸੀਂ ਅੱਗ ਲਾ ਕੇ ਉਹ ਪ੍ਰੋਗਰਾਮ ਹੈ ਜਿਹੜਾ ਉਹ ਫਿਰ ਇੱਥੋਂ ਤੱਕ ਸੀਮਿਤ ਕਰਾਂਗੇ।
ਲਗਾਤਾਰ ਕਹਿ ਰਹੇ ਨੇ ਕਿਸਾਨ ਵੀ ਦਿੱਲੀ ਜਾਣ ਬਾਰੇ ਵੀ ਮੰਗ ਉੱਠ ਰਹੀ ਹੈਗੀ ਹੈ, ਤੁਹਾਡੀ ਜਥੇਬੰਦੀ ਨੂੰ ਵੀ ਕਹਿ ਰਹੇ ਵੀ ਉੱਥੇ ਦਿੱਲੀ ਜਾਵੇ, ਇਹ ਲੱਗਦਾ ਨਹੀਂ ਥੋੜੀ ਤੁਹਾਡੀ ਜਥੇਬੰਦੀ ਨੂੰ ਵੀ ਸਿੰਘੂ ਬਾਰਡਰਾਂ ਤੇ ਜਾਣਾ ਚਾਹੀਦਾ ਹੈਗਾ?
ਦੇਖੋ, ਆਪੋ ਆਪਦੀ ਲੜਾਈ ਹੈ ਇਹ। ਅਸੀਂ ਜਿੱਦੇ ਤੋਂ ਉੱਥੇ ਲੜਾਈ ਪੰਜਾਬ ਦੇ ਏਰੀਏ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਵੜ ਕੇ ਗੋਲੀ ਚਲਾਈ ਹੈ, ਉਹਦੇ 'ਚ ਇਕੱਲੀ ਸੈਂਟਰ ਦੀ ਸਰਕਾਰ ਦੋਸ਼ੀ ਨਹੀਂ, ਪੰਜਾਬ ਸਰਕਾਰ ਵੀ ਦੋਸ਼ੀ ਹੈ ਉਹਦੀ, ਕਿਉਂਕਿ ਜੇ ਉਹਦੇ ਏਰੀਏ 'ਚ, ਜਿੱਥੇ ਏਰੀਏ 'ਚ ਆਪਦੇ ਪੰਜਾਬ 'ਚ ਬੈਠੇ ਲੋਕ ਉੱਥੇ ਆ ਕੇ ਹਮਲਾ ਹੁੰਦਾ ਤਾਂ ਉਹਦੀ ਜ਼ਿੰਮੇਵਾਰ ਬਰਾਬਰ ਹੈ। ਇਸ ਕਰਕੇ ਅਸੀਂ ਉਹਦੇ ਤੋਂ ਐਕਟਿਵ ਉਹਦੇ ਤੋਂ ਹੈ। 15 ਤਰੀਕ ਨੂੰ ਅਸੀਂ ਰੇਲਾਂ ਰੋਕੀਆਂ, 16 17 ਨੂੰ ਅਸੀਂ ਟੋਲ ਪਲਾਜ਼ੇ ਦੱਬੇ, ਉਦੋਂ ਬਾਅਦ ਅਸੀਂ ਇਹਨਾਂ ਦੇ ਕੈਪਟਨ ਵਰਗਿਆਂ ਦੇ 12 ਮੂਹਰੇ ਗਏ ਆ ਬੀਜੇਪੀ ਦੇ, ਉਹਨਾਂ ਨੂੰ ਕਿਹਾ ਵੀ ਆਹ ਸੰਕੇਤ ਕੰਧ ਤੇ ਲਿਖਿਆ ਜਿਹੜਾ ਉਹ ਪੜੋ। ਇਸ ਕਰਕੇ ਅਸੀਂ ਉਹਦੇ ਤੋਂ ਲਾ ਕੇ ਇਹਦੇ ਚਾਹੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਦਿੱਲੀ ਜਾ ਕੇ ਲੜਾਈ ਲੜਨੀ ਹੈ, ਕਿਉਂਕਿ ਪਹਿਲਾਂ ਵੀ ਆਪਾਂ ਲੜਾਈ ਤਾਂ ਇੱਥੋਂ ਪੰਜਾਬ ਚੋਂ ਸ਼ੁਰੂ ਕਰਕੇ, ਪਿੰਡਾਂ ਚੋਂ ਸ਼ੁਰੂ ਕਰਕੇ ਦਿੱਲੀ ਵੱਲ ਗਏ ਸੀ। ਇਸ ਕਰਕੇ ਗਾਹਾਂ ਵਾਲਾ ਪ੍ਰੋਗਰਾਮ ਸਾਡਾ ਹੈਗਾ ਸੰਯੁਕਤ ਮੋਰਚਾ ਵੀ 14 ਤਰੀਕ ਨੂੰ, 14 ਮਾਰਚ ਨੂੰ ਜਾਣੀ ਕਿ ਉਦੋਂ ਦਿੱਲੀ ਵੱਲ ਕੂਚ ਕਰਾਂਗੇ ਅਸੀਂ।
ਤੇ ਅਗਲੇ ਮੁੱਖ ਮੰਤਰੀ ਨੇ ਬਿਆਨ ਦਿੱਤਾ ਸੀ ਜੋ ਕਿਸਾਨ ਦੀ ਮੌਤ ਹੋਈ ਹੈ ਮਾਮਲਾ ਦਰਜ ਹੋਊਗਾ, 5 ਦਿਨ ਹੋ ਗਏ ਲਾਸ਼ ਉਹਦੀ ਮੋਰਚਰੀ 'ਚ ਪਈ ਹੈ, ਤੁਹਾਨੂੰ ਲੱਗਦਾ ਨਹੀਂ ਮਾਮਲਾ ਦਰਜ ਹੋਣਾ ਚਾਹੀਦਾ ਹੁੰਦਾ?
ਮਾਮਲਾ ਦਰਜ ਹੋਣਾ ਚਾਹੀਦਾ, ਪਰ ਪੰਜਾਬ ਸਰਕਾਰ ਇਕੱਲਾ ਬਿਆਨ ਦੇ ਕੇ ਸਾਰਨਾ ਚਾਹੁੰਦੀ ਸੀ, ਕਿਉਂਕਿ ਜਿੱਡਾ ਇਹ ਜੁਮਲੇਬਾਜ਼ ਹੈ ਉਹਦਾ ਕਰਕੇ, ਪਰ ਹਜੇ ਤੱਕ ਕੁਝ ਨਹੀਂ ਕੀਤਾ। ਇਹਦਾ ਮਤਲਬ ਜਿਹੜੀ ਉਹ ਹੈ ਬੀਜੇਪੀ ਹੈ, ਬੀਜੇਪੀ ਦੀ ਇਹ ਬੀ ਟੀਮ ਹੈ, ਉਹਨਾਂ ਨਾਲ ਰਲ ਕੇ ਖੇਡਦੇ ਆ, ਇਹ ਰਲ ਕੇ ਇਹ ਸਾਰਾ ਕੁਝ ਕਰਾਇਆ। ਜੇ ਪੰਜਾਬ ਸਰਕਾਰ ਚਾਹੁੰਦੀ ਭਲਾ ਪੰਜਾਬ ਦੇ ਏਰੀਏ 'ਚ ਆ ਕੇ ਉਹ ਕਿਵੇਂ ਗੋਲੀਆਂ ਚਲਾ ਗਏ, ਪਰ ਪੰਜਾਬ ਸਰਕਾਰ ਚਾਹੁੰਦੀ ਨਹੀਂ। ਪੰਜਾਬ ਸਰਕਾਰ ਕਹਿੰਦੀ ਹੈ ਵੀ ਮੂੰਹ ਉੱਧਰ ਰਹੇ, ਜਿਹੜੀਆਂ ਅਸੀਂ ਵਾਅਦੇ ਕਰੇ ਆ, 1000 ਰੁਪਇਆ ਔਰਤਾਂ ਨੂੰ ਦੇਣ ਦਾ ਕਰਿਆ, ਕਿਸਾਨਾਂ ਨੂੰ ਪੈਨਸ਼ਨ ਦੇਣ ਦਾ ਕਰਿਆ, ਕਿਸਾਨਾਂ ਦੇ ਕਰਜ਼ੇ ਮਾਫੀ ਦਾ ਕਰਿਆ, ਉਹ ਤੋਂ ਅਸੀਂ ਪਾਸੇ ਹੋ ਜਾਈਏ, ਜੁਮਲਾ ਖੇਡ ਕੇ ਅਸੀਂ 24 ਦੀਆਂ ਵੋਟਾਂ ਜਿਹੜੀਆਂ ਫੇਰ ਲੈ ਜਾਈਏ। ਪਰ ਇਹ ਸੰਭਵ ਨਹੀਂ, ਲੋਕ ਇਹਨਾਂ ਦੀ ਵੀ ਧੌਣ ਤੇ ਗੋਡਾ ਧਰਨਗੇ ਤੇ ਆਪਣੀਆਂ ਮੰਗਾਂ ਬਣਾਉਣ ਦੀ ਖਾਤਰ ਮਜਬੂਰ ਕਰਨਗੇ ਸਰਕਾਰ ਨੂੰ।